ਅੱਜ ਕਿਸ ਸੰਬੰਧ ਵਿੱਚ ਆਏ ਹੋ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜਿਹੜੀ ਉੱਨੀ ਅਪ੍ਰੈਲ ਨੂੰ ਨੂਰਪੁਰ ਜੱਟਾਂ ਬੇਅਦਬੀ, ਗੁਰੂ ਮਹਾਰਾਜ ਦੀ ਬੇਅਦਬੀ ਦੀ ਘਟਨਾ ਹੋਈ ਸੀ, ਉਸ ਬਾਬਤ ਅਸੀਂ ਜਿਹੜੇ ਐਸ ਐਸ ਪੀ ਸਾਹਿਬ ਨੂੰ ਮਿਲਣ ਆਏ ਸੀਗੇ। ਦਰਅਸਲ ਗੱਲ ਇਹ ਆ ਵੀ ਕੁਝ ਦਿਨ ਪਹਿਲਾਂ ਅਸੀਂ ਜਿਹੜੇ ਉੱਥੇ ਡੀ ਐਸ ਪੀ ਸਾਹਿਬ ਆ, ਜਿਨ੍ਹਾਂ ਨੇ ਉਹ ਉਹ ਸਾਰੇ ਮਸਲੇ ਨੂੰ ਹੈਂਡਲ ਕੀਤਾ ਆ, ਅਸੀਂ ਉਹਨਾਂ ਨੂੰ ਮਿਲੇ ਸੀਗੇ। ਪਰ ਉਹ ਸਾਰੀ ਘਟਨਾ ਐਂ ਲੱਗਦੀ ਆ ਵੀ ਜਿੱਦਾਂ ਪੁਲਿਸ ਨੇ ਚੌਵੀ ਘੰਟੇ ਦੇ ਵਿੱਚ ਉਹ ਕਹਿੰਦੇ ਵੀ ਅਸੀਂ ਜਿਹੜਾ ਆ ਦੋਸ਼ੀ ਫੜ ਲਿਆ ਅਤੇ ਅਸੀਂ ਚੌਵੀ ਘੰਟੇ 'ਚ ਆਪਣਾ ਕੇਸ ਸੋਲਵ ਕਰਤਾ, ਪਰ ਇਹ ਗੱਲ ਬਿਲਕੁਲ ਗਲਤ ਆ। ਇਹ ਪੁਲਿਸ ਆਪਣੀ ਆਪ ਹੀ ਪਿੱਠ ਜਿਹੜੀ ਥਪਥਪਾ ਰਹੀ ਆ, ਜਦ ਕਿ ਇਹ ਇਨਵੈਸਟੀਗੇਸ਼ਨ ਦੇ ਵਿੱਚ ਵੱਡੀਆਂ ਕਮੀਆਂ ਆ। ਇਹ ਦੋ ਚਾਰ ਪੰਜ ਪਰਸੈਂਟ ਵੀ ਕੰਮ ਨਹੀਂ ਹੋਇਆ ਇਹਦੇ 'ਤੇ। ਤੁਸੀਂ ਇਹ ਦੇਖੋ ਵੀ ਜਿਹੜਾ ਈਜ਼ੀ ਟਾਰਗੇਟ ਆ, ਜਿਹੜਾ ਉਹ ਨੌਜਵਾਨ ਆ ਇਹ ਗਿੰਦਾ, ਜਿਹਨੂੰ ਇਹਨਾਂ ਨੇ ਗ੍ਰਿਫਤਾਰ ਕੀਤਾ, ਉਹ ਪਾਠੀ ਸਿੰਘ ਹੈਗਾ ਆ ਉੱਥੇ ਦਾ, ਅਤੇ ਉਹਦੇ ਬਾਰੇ ਇਹਨਾਂ ਨੇ ਕਿਹਾ ਵੀ ਉਹਨੇ ਜਿਹੜਾ ਇਹ ਜੁਰਮ ਆ ਉਹ ਕਬੂਲ ਕਰ ਲਿਆ। ਉਹਦਾ ਕੋਈ ਇਹਨਾਂ ਨੇ ਕੋਈ ਬੇਸ ਸਾਨੂੰ ਦੱਸਿਆ ਨਹੀਂ ਹੈਗਾ ਹਾਲੇ ਤੱਕ ਵੀ। ਦੂਸਰੀ ਗੱਲ, ਸਭ ਤੋਂ ਬੜੀ ਵੱਡੀ ਗੱਲ ਆ ਵੀ ਉੱਥੇ ਦੇ ਕੈਮਰੇ, ਇਹਨਾਂ ਨੇ ਸਾਨੂੰ ਇਹ ਗੱਲ ਕਹੀ ਸੀ ਵੀ ਅਸੀਂ ਉਹ ਡੀ ਵੀ ਆਰ ਜਿਹੜਾ ਉਹ ਅਸੀਂ ਲੈ ਲਿਆ, ਉਹਦੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਵੀ ਉਹ ਕਿੱਦਾਂ ਚੱਲ ਪਿਆ ਰਾਤ ਨੂੰ ਦੋ ਵਜੇ, ਵੀ ਅਸੀਂ ਉਹ ਤੁਹਾਨੂੰ ਸਾਰੀ ਦੱਸਾਂਗੇ। ਉਹ ਹਾਲੇ ਤੱਕ ਕੋਈ ਗੱਲ ਨਹੀਂ ਦੱਸੀ ਗਈ। ਫਿਰ ਜਦੋਂ ਇਹ ਘਟਨਾ ਵਾਪਰੀ, ਉਹਨੂੰ ਸੋਲਾਂ ਘੰਟੇ ਦਬਾਈ ਰੱਖਿਆ ਗਿਆ। ਉਹ ਕੌਣ ਦਬਾਉਣ ਵਾਲੇ ਸੀਗੇ ਅਤੇ ਉਹ ਕੌਣ ਕਿਉਂ ਦਬਾ ਰਹੇ ਸੀ, ਇਸ ਬਾਰੇ ਕੋਈ ਗੱਲ ਨਹੀਂ ਹੋਈ। ਫਿਰ ਜਿਹੜੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਉਹਨੂੰ ਇਹਨਾਂ ਨੇ ਫਾਰਗ ਕਰਤਾ, ਜਦ ਕਿ ਸਾਰੀ ਰਿਸਪੋਂਸੀਬਿਲਟੀ ਉਹਦੀ ਆ, ਕਿਉਂਕਿ ਉਹਨਾਂ ਗੁਰੂ ਘਰ ਦੇ ਵਿੱਚ ਜੋ ਵੀ ਗੱਲ ਆ ਉਹਦੇ ਕਰਤਾ ਧਰਤਾ ਉਹ ਲੋਕ ਆ, ਜਿਹੜੀ ਉਹ ਜਿਹੜੀ ਉਹ ਮੈਨੇਜਮੈਂਟ ਆ। ਅਤੇ ਇਸ ਤਰੀਕੇ ਦੇ ਨਾਲ ਜਦੋਂ ਸਾਰੀ ਓਵਰਆਲ ਕੇਸ ਨੂੰ ਦੇਖਦੇ ਆ, ਇਹ ਇਹ ਮਤਲਬ ਇਸ 'ਤੇ ਸਾਰੀ ਗੱਲ ਜਿਹੜੀ ਉਹ ਗਲੋਂ ਥੱਲੇ ਨਹੀਂ ਉਤਰਦੀ। ਇਹ ਸਾਰਾ ਇੱਕ ਡੰਮੀ ਲੱਗਦਾ ਆ। ਅਤੇ ਅਸੀਂ ਅੱਜ ਇਹ ਗੱਲ ਮਿਲ ਕੇ ਸਮੂਹ ਸਿੱਖ ਜਥੇਬੰਦੀਆਂ ਅਸੀਂ ਆਈਆਂ ਆ, ਅੱਜ ਇਕੱਠੇ ਹੋ ਕੇ ਆਏ ਆ ਵੀ ਇਸ ਨੂੰ ਜਿਹੜਾ ਡੀਪਲੀ ਇਨਵੈਸਟੀਗੇਟ ਕੀਤਾ ਜਾਵੇ, ਵੀ ਐਵੇਂ ਗੁਗਲੂਆਂ ਤੋਂ ਮਿੱਟੀ ਨਾ ਝਾੜੀ ਜਾਵੇ, ਕਿਉਂਕਿ ਇਹ ਸਾਡੀਆਂ ਭਾਵਨਾਵਾਂ ਦਾ ਮੁੱਦਾ, ਸਾਡੇ ਇਸ਼ਟ ਦਾ ਮੁੱਦਾ। ਅਸੀਂ ਇਸ ਚੀਜ਼ ਨੂੰ ਜਿਹੜਾ ਅਸੀਂ ਟੋਲਰੇਟ ਨਹੀਂ ਕਰ ਸਕਦੇ ਵੀ ਐਵੇਂ ਹੀ ਐਵੇਂ ਖਾਨਾ ਪੂਰਤੀ ਕਰ ਦਿੱਤੀ ਜਾਵੇ। ਅਤੇ ਜੇ ਇਹ ਇਸ ਦੀ ਇਨਵੈਸਟੀਗੇਸ਼ਨ ਤਰੀਕੇ ਨਾਲ ਨਹੀਂ ਹੋਊਗੀ, ਅਸਲ ਦੋਸ਼ੀ ਨਹੀਂ ਲਿਆਂਦੇ ਜਾਣਗੇ, ਤਾਂ ਅਸੀਂ ਇਹਦੇ ਲਈ ਅਸੀਂ ਐਕਸ਼ਨ ਪ੍ਰੋਗਰਾਮ ਵੀ ਉਲੀਕਾਂਗੇ। ਅਸੀਂ ਜਿਹੜੀ ਆ ਪੁਲਿਸ ਪ੍ਰਸ਼ਾਸਨ ਉਹਨੂੰ ਵੀ ਕਟਹਿਰੇ 'ਚ ਖੜ੍ਹਾ ਕਰਾਂਗੇ ਅਤੇ ਅਸੀਂ Punjab ਗੌਰਮੈਂਟ ਨੂੰ ਵੀ ਕਟਹਿਰੇ 'ਚ ਖੜ੍ਹਾ ਕਰਾਂਗੇ।
ਐਸ ਐਸ ਪੀ ਸਾਹਿਬ ਨੂੰ ਮਿਲੇ ਆ, ਉਹਨਾਂ ਨੇ ਕੀ ਕਿਹਾ ਤੁਹਾਨੂੰ?
ਦੇਖੋ, ਉਹਨਾਂ ਨੇ ਇਹ ਆਸ਼ਵਾਸਨ ਦਿੱਤਾ ਵੀ ਇਹਨੂੰ ਅਸੀਂ ਇੱਕ ਵਾਰ ਡੀਪ ਇਨਵੈਸਟੀਗੇਟ ਕਰਵਾਉਂਦੇ ਹਾਂ ਅਤੇ ਤੁਹਾਡੀ ਅਸੀਂ ਕਹਿੰਦੇ ਸੰਤੁਸ਼ਟੀ ਕਰਾਵਾਂਗੇ ਇਸ ਗੱਲ ਦੇ ਵਿੱਚ ਵੀ ਅਮ, ਅ, ਤੁਸੀਂ ਇਸ ਸਾਰੀਆਂ ਗੱਲਾਂ ਜਿਹੜੀਆਂ ਇਹ ਵਾਪਰੀਆਂ, ਜਿਹਨਾਂ ਦੇ ਸ਼ੰਕੇ ਖੜੇ ਕੀਤੇ ਆ, ਇਹਦੇ ਤੇ ਅਸੀਂ ਤੁਹਾਡੀ ਸੰਤੁਸ਼ਟੀ ਕਰਾਵਾਂਗੇ। ਤੇ ਅਸੀਂ ਉਹਨਾਂ ਤੇ ਆਸ ਰੱਖੀ ਆ, ਪਰ ਐ ਵੀ ਗੱਲ ਹੈ ਨਹੀਂ ਵੀ ਉਹ ਦੋ ਮਹੀਨੇ ਸੰਤੁਸ਼ਟੀ ਨਾ ਕਰਾ ਸਕਣ ਸਾਡੀ। ਤੇ ਅਸੀਂ ਦੋ ਇਹ ਇੱਕ ਦੋ ਦਿਨ ਹੀ ਅਸੀਂ ਜਿਹੜਾ ਤਿੰਨ ਦਿਨ ਅਸੀਂ ਇਹ ਗੱਲ ਨੂੰ ਸਾਰੀ ਨੂੰ ਦੇਖਾਂਗੇ ਤੇ ਉਸ ਤੋਂ ਬਾਅਦ ਅਸੀਂ ਸਮੂਹ ਜਿਹੜੀਆਂ ਅ, ਗੁਰੂ ਨਾਨਕ ਨਾਮ ਲੇਵਾ ਸੰਗਤਾਂ, ਉਹਨਾਂ ਦਾ ਅਸੀਂ ਇਕੱਠ ਕਰਕੇ ਅਸੀਂ ਜਿਹੜੀ ਅਗਲੀ ਕਾਰਵਾਈ ਉਹ ਕਰਾਂਗੇ।